ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਅੱਜ ਜ਼ਿਲ੍ਹਾ ਸਮਾਜਿਕ ਨਿਆਂ ਅਤੇ ਅਧਿਕਾਰਤਾ ਦਫ਼ਤਰ ਵਿਖੇ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਅੰਤਰਜਾਤੀ ਵਿਆਹ ਕਰਾਉਣ ਵਾਲੇ ਜੋੜੀਆਂ ਨੂੰ ਪੰਜਾਬ ਸਰਕਾਰ ਵੱਲੋਂ ਆਰਥਿਕ ਸਹਾਇਤਾ ਦੇ ਰੂਪ ਵਿੱਚ ਕੌਮੀ ਬੱਚਤ ਪੱਤਰ ਜਿਹੜੇ ਨੇ ਉਹ ਵੰਡੇ ਗਏ ਨੇ। ਤੇ ਇਸ ਮੌਕੇ ਤੇ ਅੰਤਰਜਾਤੀ ਵਿਆਹ ਕਰਾਉਣ ਵਾਲੇ ਜੋੜੀਆਂ ਨੂੰ ਮੁਬਾਰਕਬਾਦ ਦਿੰਦਿਆਂ ਤੇ ਉਹਨਾਂ ਦੇ ਖੁਸ਼ਹਾਲ ਜੀਵਨ ਦੀ ਕਾਮਨਾ ਕਰਦਿਆਂ ਚੇਅਰਮੈਨ ਰਮਨ ਬਹਿਲ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਮਾਜਿਕ ਬਰਾਬਰਤਾ ਨੂੰ ਜਿਹੜਾ ਹੈ ਲਿਆਉਣ ਦੇ ਲਈ ਅਤੇ ਉੱਥੇ ਹੀ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਵੀ ਅੰਤਰਜਾਤੀ ਵਿਆਹ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਅੰਤਰਜਾਤੀ ਵਿਆਹ ਕਰਾਉਣ ਵਾਲੇ ਜੋੜੇ ਵਿੱਚੋਂ ਲੜਕਾ ਜਾਂ ਫਿਰ ਲੜਕੀ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਹੋਵੇ ਤਾਂ ਪੰਜਾਬ ਸਰਕਾਰ ਵੱਲੋਂ ਅਜਿਹੀ ਜੋੜੀਆਂ ਨੂੰ 50,000 ਰੁਪਏ ਦੀ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਜੋੜੀਆਂ ਨੂੰ 30,000 ਦੀ ਗ੍ਰਾਂਟ ਚੈੱਕ ਦੇ ਰੂਪ ਵਿੱਚ ਅਤੇ 20,000 ਰੁਪਏ ਕੌਮੀ ਬੱਚਤ ਪੱਤਰ ਦੇ ਤੌਰ ਤੇ ਜਿਹੜੇ ਨੂੰ ਦਿੱਤੇ ਜਾਂਦੇ ਨੇ। ਤੇ ਉੱਥੇ ਹੀ ਚੇਅਰਮੈਨ ਨੇ ਇਹ ਵੀ ਗੱਲ ਜਿਹੜੀ ਹੈ ਉਹ ਦੱਸੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ 42 ਜੋੜੀਆਂ ਨੂੰ ਪੰਜਾਬ ਸਰਕਾਰ ਵੱਲੋਂ ਮਾਲੀ ਸਹਾਇਤਾ ਦਿੱਤੀ ਗਈ ਹੈ। ਤੇ ਉਹਨਾਂ ਦੱਸਿਆ ਹੈ ਕਿ ਇਹਨਾਂ ਜੋੜੀਆਂ ਨੂੰ 30,000 ਰੁਪਏ ਦੀ ਗ੍ਰਾਂਟ ਇਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਭੇਜੀ ਜਾ ਚੁੱਕੀ ਹੈ, ਜਦਕਿ 20,000 ਰੁਪਏ ਦੇ ਕੌਮੀ ਬਚਤ ਪੱਤਰ ਜਿਹੜੇ ਨੇ ਉਹ ਦਿੱਤੇ ਗਏ ਨੇ। ਇਸ ਦੇ ਨਾਲ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਜੋੜੀਆਂ ਵਿੱਚੋਂ ਕਈ ਜੋੜੀਆਂ ਨੂੰ 10 ਸਾਲ ਤੋਂ ਵੀ ਜ਼ਿਆਦਾ ਸਮਾਂ ਜਿਹੜਾ ਹੋ ਚੁੱਕਿਆ ਹੈ, ਪਰ ਪਿਛਲੀ ਸਰਕਾਰਾਂ ਵੱਲੋਂ ਇਹਨਾਂ ਨੂੰ ਕੋਈ ਵੀ ਮਾਲੀ ਸਹਾਇਤਾ ਨਹੀਂ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਨੇ ਸਮਾਜਿਕ ਬਰਾਬਰਤਾ ਦੀ ਇੱਕ ਹੋਰ ਪਹਿਲਕਦਮੀ ਜਿਹੜੀ ਹੈ ਉਹ ਕੀਤੀ ਹੈ ਤੇ ਅੰਤਰਜਾਤੀ ਵਿਆਹ ਕਰਵਾਉਣ ਵਾਲੀ ਜੋੜੀਆਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਹੈ।
ਸਰਕਾਰ ਦਾ ਵੀ ਇਹ ਮਨਸ਼ਾ ਕਿ ਜਿਹੜੀ ਇੰਟਰਕਾਸਟ ਮੈਰਿਜ ਆ, ਉਹਨੂੰ ਥੋੜਾ ਉਤਸ਼ਾਹਿਤ ਵੀ ਕੀਤਾ ਜਾਵੇ, ਇਨਕਰੇਜ ਵੀ ਕੀਤਾ ਜਾਵੇ, ਤਾਂ ਕਿ ਆ ਜਿਹੜੇ ਜਾਤ ਪਾਤ ਵਾਲੀ ਗੱਲ ਆ, ਉਹ ਸਾਡੀ ਬਣਾਈ ਦੀ ਆ। ਜਦੋਂ ਬੰਦਾ ਇਸ ਧਰਤੀ ਦੇ ਉੱਤੇ ਆਉਂਦਾ, ਉਹ ਇੱਕ ਇਨਸਾਨ ਦੇ ਰੂਪ ਦੇ ਵਿੱਚ ਆਉਂਦਾ, ਔਰ ਉਸ ਤੋਂ ਬਾਅਦ ਆਪਾਂ ਜਾਤਾਂ ਪਾਤਾਂ ਦੇ ਵਿੱਚ ਵੰਡੋ ਜਾਂਦੇ ਆ ਤੇ ਫਿਰ ਉਹ ਜਿਹੜੀਆਂ ਬਾਉਂਡਰੀਜ਼ ਨੇ ਕਾਸਟ ਬੇਸਡ ਦੀਆਂ, ਰਿਲੀਜਨ ਦੀਆਂ ਜਾਂ ਹੋਰ ਚੀਜ਼ਾਂ ਦੀਆਂ, ਉਹਦੇ ਵਿੱਚ ਸੀਮਤ ਰਹਿ ਜਾਂਦੇ ਆ। ਸੋ ਪੰਜਾਬ ਸਰਕਾਰ ਦਾ ਉਪਰਾਲਾ ਕਿ ਆਪਾਂ ਬੰਦਿਆਂ ਨੂੰ ਖੁੱਲ੍ਹਿਆ ਕਰਨਾ, ਸਦਭਾਵਨਾ ਦਾ ਸੁਨੇਹਾ ਦੇਣਾ, ਆਪਸੀ ਭਾਈਚਾਰੇ ਦਾ ਸੁਨੇਹਾ ਦੇਣਾ, ਆਪਸੀ ਪਿਆਰ ਦਾ ਸੁਨੇਹਾ ਦੇਣਾ, ਔਰ ਉਹਦੇ ਵਿੱਚ ਜਿਹੜੀਆਂ ਇੰਟਰਕਾਸਟ ਮੈਰਿਜਸ ਨੇ, ਉਹਨਾਂ ਵਾਸਤੇ ਵੀ ਅੱਜ ਜਿਹੜੀ ਰਾਸ਼ੀ ਹੈ ਉਹ ਦਿੱਤੀ ਗਈ ਆ। ਇਹਦੇ ਵਿੱਚ ਤਕਰੀਬਨ 42 ਪਰਿਵਾਰ ਜਿਹੜੇ ਨੇ ਅੱਜ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਨੇ, ਜਿਨ੍ਹਾਂ ਨੂੰ 30-30 ਹਜ਼ਾਰ ਰੁਪਈਆ ਪਹਿਲਾਂ ਹੀ ਆਨਲਾਈਨ ਉਹਨਾਂ ਦੇ ਅਕਾਊਂਟਸ ਦੇ ਵਿੱਚ ਪਾ ਦਿੱਤਾ ਸੀਗਾ ਔਰ ਅੱਜ 20,000 ਰੁਪਈਆ ਉਹਨਾਂ ਨੂੰ ਜਿਹੜੇ ਨੈਸ਼ਨਲ ਸੇਵਿੰਗ ਸਰਟੀਫਿਕੇਟਸ ਨੇ ਅੱਜ ਉਹ ਕਪਲ ਨੂੰ ਦਿੱਤਾ। ਔਰ ਮੈਨੂੰ ਅੱਜ ਜਦੋਂ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੂੰ ਪੁੱਛ ਰਿਹਾ ਸੀ ਵੀ ਕਿੰਨੀ ਦੇਰ ਤੁਹਾਡੇ ਮੈਰਿਜ ਨੂੰ ਹੋਈ, ਤੇ ਉਹ ਦੱਸ ਰਹੇ ਸੀ ਕਿਸੇ ਨੂੰ 10 ਸਾਲ, ਕਿਸੇ ਨੂੰ 12 ਸਾਲ, ਕਿਸੇ ਨੂੰ 15 ਸਾਲ। ਲੋ, ਸਰਕਾਰਾਂ ਲੰਘ ਗਈਆਂ, ਬੱਚੇ ਹੋ ਗਏ, ਪਰ ਜਿਹੜਾ ਦਾਇਤਵ, ਜਿਹੜੀ ਡਿਊਟੀ ਸਰਕਾਰ ਦੀ ਸੀਗੀ, ਉਹ ਪਿਛਲੀਆਂ ਸਰਕਾਰਾਂ ਉਹਦੇ ਵਿੱਚ ਨਾਕਾਮ ਰਹੀਆਂ, ਕਰ ਨਹੀਂ ਸਕੀਆਂ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਫੇਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਅੱਗੇ ਆਈ ਔਰ ਅੱਜ ਆਪਣੇ ਇਸ ਕਾਰਜ ਦੇ ਟੈਨਿਓਰ ਦੇ ਵਿੱਚ ਉਹਨਾਂ ਨੇ ਇਹ ਜਿਹੜਾ 42 ਜਿਹੜੇ ਨੇ ਇਹ ਦਿੱਤੇ ਨੇ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਹੀ ਲੋਕ ਪੱਖੀ ਨੀਤੀਆਂ, ਲੋਕਾਂ ਨੂੰ ਸੁੱਖ ਦੇਣ ਵਾਲੀਆਂ ਨੀਤੀਆਂ ਅੱਜ ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਕਰ ਰਹੀ ਆ। ਔਰ ਸਰਕਾਰ ਸਿਰਫ ਇੱਕ ਵਰਗ ਲਈ ਨਹੀਂ, ਸਮਾਜ ਦੇ ਹਰ ਵਰਗ ਲਈ ਸਰਕਾਰ ਸੰਵੇਦਨਸ਼ੀਲ ਆ, ਸਰਕਾਰ ਯਤਨਸ਼ੀਲ ਆ, ਸਰਕਾਰ ਕਰਮਸ਼ੀਲ ਆ, ਤਾਂ ਕਿ ਸਮਾਜ ਦਾ ਹਰ ਵਰਗ ਵੱਧ ਤੋਂ ਵੱਧ ਸਹੂਲਤਾਂ ਲੈ ਕੇ ਆਪਣੀ ਜ਼ਿੰਦਗੀ ਜਿਹੜੀ ਆ ਕਰ ਸਕੇ। ਸੋ ਮੈਂ ਅੱਜ ਇੱਥੇ ਵੈਲਫੇਅਰ ਆਫਿਸ ਦੇ ਵਿੱਚ ਆਇਆ, ਮੇਰੇ ਨਾਲ ਸਾਡੇ ਡਿਸਟ੍ਰਿਕਟ ਵੈਲਫੇਅਰ ਆਫੀਸਰ ਮਿਸਟਰ ਘੁੰਮਣ ਵੀ ਨੇ, ਸਾਡੇ ਤਹਿਸੀਲ ਵੈਲਫੇਅਰ ਆਫੀਸਰ ਮੁਕਲ ਜੀ ਵੀ ਨੇ, ਉਹਨਾਂ ਦੇ ਨਾਲ ਸਟਾਫ ਦੇ ਮੈਂਬਰਸ ਨੇ। ਇਹਨਾਂ ਨੂੰ ਵੀ ਮੈਂ ਮੁਬਾਰਕ ਦਿੰਦਾ, ਜਿਨ੍ਹਾਂ ਨੇ ਵਧੀਆ ਤਰੀਕੇ ਦੇ ਨਾਲ ਅੱਜ ਪਰਿਵਾਰਾਂ ਨੂੰ ਇਹ ਸਾਰੀ ਫਾਰਮੈਲਿਟੀ ਕਰਕੇ ਅੱਜ ਉਹਨਾਂ ਨੂੰ ਇਹ ਦਿੱਤੀ ਹੈ। ਇਸੇ ਕਰਕੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡਾ ਵਾਹ ਹਮੇਸ਼ਾ ਗਰੀਬ ਗੁਰਬੇ ਔਰ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨਾਲ ਆ। ਜਿੰਨੀ ਉਹਨਾਂ ਦੀ ਵੱਧ ਸੇਵਾ ਕਰ ਸਕੋ, ਘੁੰਮਣ ਸਾਹਿਬ, ਮੁਕਲ ਜੀ, ਰਲ ਕੇ ਕਰੋ ਔਰ ਜਿਹੜੀਆਂ ਸਰਕਾਰ ਦੀਆਂ ਪ੍ਰੋਗਰਾਮ ਜਾਂ ਪਾਲਿਸੀਜ਼ ਆਉਂਦੀਆਂ ਨੇ, ਉਹਨਾਂ ਨੂੰ ਇਮੀਡੀਏਟਲੀ ਲੋਕਾਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਲੋਕੀ ਉਹਨਾਂ ਪ੍ਰੋਗਰਾਮਾਂ ਦਾ, ਉਹਨਾਂ ਪਾਲਿਸੀਜ਼ ਦਾ ਫਾਇਦਾ ਲੈ ਸਕਣ। ਸੋ ਬਹੁਤ ਬਹੁਤ ਧੰਨਵਾਦ। ਅੱਜ ਚੰਗਾ ਲੱਗਾ, ਅੱਜ ਜਿਸ ਵਕਤ ਇੰਨਾ ਲੰਬਾ ਸਮਾਂ ਨਿਲੰਬਿਤ ਪਿਆ ਹੋਵੇ, ਇਹੋ ਜਿਹੀਆਂ ਪ੍ਰੋਬਲਮਾਂ ਇੰਨੀਆਂ ਲੰਬੀਆਂ ਹੋਣ, ਭਗਵੰਤ ਮਾਨ ਜੀ ਦੀ ਸਰਕਾਰ ਦੇ ਆਫਰੀਨ ਆ ਜਿਨ੍ਹਾਂ ਨੇ ਅੱਜ ਉਸ ਨੂੰ ਪੂਰਾ ਕੀਤਾ। ਸੋ ਬਹੁਤ ਚੰਗਾ ਲੱਗਾ, ਕੋਟ ਕੋਟ ਧੰਨਵਾਦ।